Panjnaad podcast ਦੇਖ ਰਹੇ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਤੁਸੀਂ ਸਾਡੀ ਪਹਿਲਾਂ ਵਾਲੀ ਵੀਡੀਓ ਦੇਖ ਹੀ ਲਈ ਹੋਊਗੀ, ਅਸੀਂ ਕੀਤੀ ਸੀ ਸਪੇਨ ਦੀ ਜ਼ਿੰਦਗੀ ਬਾਰੇ। ਤਾਂ ਅੱਜ ਤੁਹਾਨੂੰ ਅਸੀਂ ਇਹੋ ਜਿਹੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਹਦਾ ਨਾਮ ਹੈ SATTA YOUNG। ਸੱਤੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਚੈਨਲ ਤੇ ਮੈਨੂੰ ਬੁਲਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸੱਤੇ, ਤੂੰ ਗਾਣੇ ਲਿਖਦਾ, comedy ਤੇ ਵੀ ਗਾਣੇ ਬਹੁਤ ਲਿਖੇ ਆ ਨਾ?
ਹਾਂਜੀ। ਹਾਂਜੀ, comedy ਵੀ ਲਾਈ ਹੋਈ।
ਤੇ ਇਹ ਤੇਰੇ ਮਾਈਂਡ 'ਚ ਕਿੱਦਾਂ ਆਏ ਵੀ ਮੈਂ comedy ਤੇ ਗਾਣੇ ਲਿਖਾਂ ਜਾਂ ਮੈਂ writer ਬਣਨਾ ਜਾਂ ਮੈਂ ਇਹ ਜ਼ਿੰਦਗੀ ਮੇਰੀ ਇੱਦਾਂ ਦੀ ਆ?
ਮਾਈਂਡ ਤਾਂ ਕੋਈ ਬਾਹਲਾ ਵੈਸੇ ਮੈਂ writer ਵਾਲੇ ਪਾਸੇ ਹੈ ਨਹੀਂ ਸੀ, ਨਾ ਹੀ ਆਪਣੀ ਜਿਵੇਂ ਆਪਣੇ ਖਾਨਦਾਨ ਵਿੱਚ ਕੋਈ writer ਰਿਹਾ ਨਾ ਜਾਂ ਕਲਾਕਾਰ ਨਹੀਂ ਰਿਹਾ ਨਾ।
ਓਕੇ, ਠੀਕ ਹੈ,
ਮੇਰਾ ਸਿੰਗਿੰਗ ਨਾਲ ਜੁੜਨਾ ਵੀ ਮੈਨੂੰ ਸ਼ੌਂਕ ਸੀ ਲਿਖਣ ਦਾ, ਮੈਂ ਲਿਖਦਾ ਵੀ ਸੀਗਾ ਤੇ ਮੈਨੂੰ ਨਾ ਐਂ ਝੇਡਾਂ ਹੁੰਦੀਆਂ ਹੁੰਦੀਆਂ ਸੀ, ਕਹਿੰਦੇ ਇਹ ਵੱਡਾ writer ਆ ਗਿਆ, ਐਂ ਕਰੂ ਜਾਂ ਉਹ ਕਰੂ।
ਠੀਕ ਹੈ,
ਮੈਂ ਉਹਦੀ ਸ਼ਰਮ ਦਾ ਮਾਰਾ ਅੰਦਰੋਂ ਆਪਦਾ ਸ਼ੌਂਕ ਦਬਾ ਕੇ ਰੱਖਿਆ ਵੀ ਨਹੀਂ ਯਾਰ ਮੈਨੂੰ ਝੇਡਾਂ ਜਿਹੀਆਂ ਕਰਨ ਵੀ ਤੂੰ ਕਿਹੜਾ writer.
ਠੀਕ ਹੈ,
ਮੁੜ ਕੇ ਮੈਂ ਇੱਕ ਦੋ ਸੌਂਗ ਲਿਖ ਕੇ ਦੋਸਤਾਂ ਨੂੰ ਸੁਣਾਏ, ਮੈਨੂੰ ਇੱਕ ਦੋ ਜਿਵੇਂ ਹੌਸਲਾ ਅਫਜ਼ਾਈ ਕੀਤੀ ਮੁੰਡਿਆਂ ਨੇ ਵੀ ਇਹ ਤੂੰ ਲਿਖ ਸਕਦਾ ਤੇ ਤੇਰੇ ਕਲਾ ਹੈਗੀ।
ਠੀਕ ਹੈ, ਓਕੇ। ਸੱਤੇ, ਇਹ ਤੈਨੂੰ ਬਚਪਨ ਤੋਂ ਹੀ ਸ਼ੌਂਕ ਸੀ ਜਾਂ ਬਾਅਦ ਚ ਪਿਆ?
ਨਹੀਂ, ਇਹ ਸ਼ੌਂਕ ਨਾ ਮੇਰੇ ਡੈਡੀ ਦੀ ਜਦੋਂ ਡੈਥ ਹੋ ਗਈ ਉਸ ਤੋਂ ਬਾਅਦ ਥੋੜ੍ਹਾ ਜਿਹਾ ਮੈਂ ਡਰਿੰਕ ਦਾ ਆਦੀ ਜ਼ਿਆਦਾ ਹੋ ਗਿਆ ਸੀ ਤੇ ਉਹ ਡਰਿੰਕ ਦੇ ਵਿੱਚ ਵਿੱਚ ਨਾ ਜੋ ਮੇਰੇ ਮਾਈਂਡ 'ਚ ਗੱਲਾਂ ਆਉਂਦੀਆਂ ਸੀ, ਸੱਚਾਈ ਰਿਐਲਿਟੀ ਮੈਂ ਲਿਖ ਲਈ ਆਪਦੇ ਤੇ, ਉਹ ਮੈਂ ਕਲਮ ਲੈ ਕੇ ਉਹਨੂੰ ਲਿਖਣ ਲੱਗ ਗਿਆ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ,
ਉਹ ਗੱਲਾਂ ਮੇਰੀਆਂ ਜਿਹੜੀ ਹੱਡ ਬੀਤੀਆਂ ਸੀ ਮੈਂ ਉਹੀ ਲਿਖੀਆਂ, ਕੋਈ ਐਂ ਨਹੀਂ ਵੀ ਆਸੇ ਪਾਸੇ ਦਾ ਕਲਚਰ ਵੇਖ ਕੇ ਮੈਂ ਲਿਖਿਆ।
ਠੀਕ ਹੈ,
ਖੁਦ ਮੈਂ ਜਿਹੜੀ ਮੇਰਾ ਆਪਦੇ ਪਿੰਡ ਦੇ ਹੰਢਾਈ ਉਹ ਚੀਜ਼ ਲਿਖੀ ਸੀ ਮੈਂ ਬਸ।
ਠੀਕ ਹੈ। ਸੱਤੇ, ਪੜ੍ਹਾਈ ਕਿੰਨੀ ਕੀਤੀ ਹੈ?
ਪੜ੍ਹਾਈ ਆਪਾਂ ਵੀ ਮੈਂ ਮੈਟ੍ਰਿਕ ਪਾਸ ਹਾਂ।
ਓਕੇ, ਤੇ ਇਸ ਤੋਂ ਬਾਅਦ ਅੱਗੇ ਕੁਝ ਪੜ੍ਹਨ ਦਾ ਸੋਚਿਆ ਨਹੀਂ?
ਹਾਂਜੀ। ਇਸ ਤੋਂ ਬਾਅਦ ਮੈਂ ਪੜ੍ਹਿਆ ਨਹੀਂ ਵੈਸੇ, ਤੇ ਮੈਂ ਜਿਹੜੀ ਲਾਈਫ ਆ ਯੂਨੀਵਰਸਿਟੀਆਂ ਦੀ ਲਾਈਫ, ਪਟਿਆਲਾ ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ, ਮੇਰੇ ਫਰੈਂਡ ਪੜ੍ਹਦੇ ਸੀ, ਵੀ ਮੈਂ ਉਹਨਾਂ ਟੱਚ ਰਿਹਾ, ਮੈਨੂੰ ਐਂ ਲੱਗਦਾ ਮੈਂ ਖੁਦ ਸਟੱਡੀ ਕਰ ਰਿਹਾ।
ਓਕੇ, ਠੀਕ ਹੈ, ਠੀਕ ਹੈ, ਓਕੇ, ਓਕੇ,
ਤੇ ਬਾਕੀ ਮੈਂ ਮੁੜ ਤੋਂ ਜੋਬ ਵੀ ਕੀਤੀ ਹੈ 2005 ਤੋਂ ਲੈ ਕੇ, ਵੀ ਮੈਂ ਚੰਗੇ ਚੰਗੇ ਅਫਸਰਾਂ ਨਾਲ ਰਹਿੰਦਾ ਕਰਕੇ ਵਧੀਆ ਥਾਂ ਜੋਬ ਕੀਤੀ ਹੈ।
ਠੀਕ ਹੈ।
ਹਾਂਜੀ।
ਤੇ ਸੱਤੇ, ਕਦੇ ਯਾਰਾਂ ਮਿੱਤਰਾਂ ਨੇ ਹੌਸਲਾ ਨਹੀਂ ਦਿੱਤਾ ਵੀ ਤੂੰ ਜਾ ਸਿੰਗਰ ਤੱਕ ਅਪਰੋਚ ਕਰ, ਤੂੰ ਏਡੇ ਸੋਹਣੇ ਗਾਣੇ ਲਿਖਦਾ ਜਾਂ ਇੱਦਾਂ ਤੂੰ ਉਹ ਕਰਦਾ, ਵੀ ਤੂੰ ਜਾ RNAIT ਕੋਲੇ ਜਾਂ ਤੇਰੇ RNAIT ਵਾਲਾ ਟੱਚ ਆ, ਤੂੰ ਗਾਣੇ RNAIT ਵਾਂਗੂ ਗਾਉਣਾ? ਤੇ ਯਾਰਾਂ ਮਿੱਤਰਾਂ 'ਚ ਕਦੇ ਬਹਿ ਕੇ ਗਾਣੇ ਸੁਣਾਏ ਵੀ ਹੋਣਗੇ?
ਉਹ ਹਾਂ ਦੋਸਤਾਂ ਨੂੰ ਸੁਣਾਏ ਆ, ਪਰ ਪਤਾ ਕੀ ਵੀ ਮੇਰੇ ਉੱਥੋਂ ਤੱਕ ਬਾਹਲੇ ਸੈੱਲ ਵੀ ਸੀਗੇ, ਪਰ ਮੈਨੂੰ ਐਂ ਲੱਗਦਾ ਵੀ ਮੈਂ ਉਹ ਗਾਣੇ ਦੇਣ ਦੇ ਹਜੇ ਕਾਬਲ ਹੈ ਨਹੀਂ ਵੀ ਕੁਛ ਨਵਾਂ ਲਿਖਾਂ, ਵੀ ਹਜੇ ਮੇਰੀ ਕਿਉਂ ਮੈਂ ਪ੍ਰੈਕਟਿਸ ਕਰ ਰਿਹਾ ਹਜੇ ਤਾਂ ਲਿਖਣ ਦੀ, ਵੀ ਮੈਨੂੰ ਹਜੇ ਪੂਰਾ ਮੈਂ ਆਪਣੇ ਆਪ ਨੂੰ ਗੀਤਕਾਰ ਨਹੀਂ ਕਹਿ ਸਕਦੇ।
ਓਕੇ, ਠੀਕ ਹੈ, ਓਕੇ, ਠੀਕ ਹੈ,
ਬਸ ਇਹ ਕਹਿ ਸਕਦੇ ਵੀ ਮੈਂ ਸ਼ਬਦ 'ਚ ਸ਼ਬਦ ਪਾ ਲੈਣਾ, ਜਾਨ ਪਾ ਦੇਣਾ ਗੀਤ 'ਚ ਮੈਂ ਜੋ ਲਿਖਦਾ, ਮੈਨੂੰ ਲੱਗਦਾ ਵੀ ਮੈਂ ਲਿਖਣ ਲੱਗ ਜੂੰਗਾ ਹੌਲੀ ਹੌਲੀ।
ਠੀਕ ਹੈ। ਸੱਤੇ, ਕੋਈ ਮਖੌਲ ਵੀ ਕਰਦਾ?
ਵੀ ਪਤਾ ਨਹੀਂ ਕੀ ਲਿਖਦਾ।
ਹਾਂ, ਪਤਾ ਕੀ ਹੈ, ਕਈ ਵਾਰ ਗਾਣੇ ਮੈਂ ਸੁਣ ਵੀ ਲੈਂਦੇ ਗਾਣੇ, ਕਈ ਵਾਰ ਬਹਿ ਕੇ ਕਿਸੇ ਨੂੰ ਸੁਣਾ ਦਿੰਦਾ, ਉਹ ਫਿਰ ਮੇਰਾ ਮਜ਼ਾਕ ਐਂ ਉਡਾਉਂਦੇ, ਤਾਂ ਪੈਗ ਲੱਗੇ ਤੂੰ ਵੀ ਭੌਂਕੀ ਜਾਂਦਾ ਯਾਰ।
ਅੱਛਾ ਅੱਛਾ ਅੱਛਾ, ਠੀਕ ਹੈ। ਤੇ ਸੱਤੇ, ਤੂੰ ਇੱਕ ਗਾਣਾ ਚੱਲਿਆ ਸੀ ਤੇਰਾ ਬਾਕਸਰ, ਬਹੁਤ ਜ਼ਿਆਦਾ ਚੱਲਿਆ ਸੀ ਇੰਸਟਾਗ੍ਰਾਮ ਤੇ, ਬਹੁਤ ਰੀਲ viral ਹੋਈ ਸੀ ਤੇਰੀ, ਤੇ ਉਹ ਕਿੱਦਾਂ ਸੀ?
ਹਾਂਜੀ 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 ਹਾਂਜੀ।
ਚਾਰ ਲਾਈਨਾਂ ਸੁਣਾ ਸਕਦੇ ਹੋ?
ਹਾਂ, ਉਹ ਸੁਣਾ ਦਿੰਦੇ ਆਪਾਂ। ਉਹ ਗਾਣਾ ਐਂ ਲਿਖਿਆ ਸੀ ਮੈਂ ਤੇ ਗੋਪੀ ਚੰਦੜ, ਆਪਣੇ ਬਰਗਾੜੀ ਦਾ ਮੁੰਡਾ ਹੈ, ਤੇ ਉਹ ਮਜ਼ਾਕ ਮਜ਼ਾਕ ਉਹਦੇ ਕੋਲ ਬਾਕਸਰ ਸੀ ਤੇ ਉਹਨੇ ਨਾ ਦਾਰੂ ਪੀ ਕੇ ਡਾਂਗ ਚੱਕ ਕੇ ਕੁੱਟਣ ਲੱਗ ਗਿਆ, ਤੋੜ ਤਾਂ ਸਾਰਾ ਜਣ ਚਿੱਬਾ ਕਰਤਾ।
ਠੀਕ ਹੈ। ਠੀਕ ਹੈ।
ਮੁੜ ਕੇ ਮੈਨੂੰ ਕਹਿੰਦਾ ਮੇਰਾ ਗਾਣਾ ਲਿਖ ਬਾਕਸਰ ਤੇ।
ਹਾਂ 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 ਹਾਂ।
ਮੈਂ ਚਲ ਮਜ਼ਾਕ ਮਜ਼ਾਕ ਚ ਮੈਂ ਚੱਲ ਲਿਖ ਦਿੰਦਾ, ਹੱਸਣ ਲੱਗ ਗਿਆ।
ਠੀਕ ਹੈ। ਠੀਕ ਹੈ।
ਮੁੜ ਕੇ ਮੈਂ ਉਸ ਤੇ ਲਾਈਨਾਂ ਲਿਖੀਆਂ ਚਾਰ ਕੁ। ਉਹ ਸਾਡੇ ਕੋਲ ਹੁੰਦਾ ਸੀ ਬਾਕਸਰ ਨੀ, ਜਾਂਦੇ ਸੀ ਮਾਘੀ ਮੁਕਤਸਰ ਨੀ, SATTA YOUNG ਤੇ ਗੋਪੀ ਚੰਦੜ ਨੇ ਦੋਨਾਂ ਰਲ ਕੇ ਦਿੱਲੀ ਲੁੱਟੀ, ਰਾਤੀ ਖਾਧੀ ਪੀਤੀ ਵਿੱਚ ਹਾਣ ਦੀ ਇਹ ਬੁਕਸਰ ਦੀ ਟੈਂਕੀ ਕੁੱਟੀ। ਡੰਗ ਟੁੱਟ ਗਈ ਚੱਕ ਲਿਆ ਬੈਟ ਕੁੜੇ, ਨਾਲੇ ਮੂਹਰਲੀ ਭੰਨਤੀ ਲੈਟ ਕੁੜੇ, ਚਾਰੇ ਇੰਡੀਕੇਟਰ ਵੀ ਲੰਘ ਗਏ, ਨਾਲੇ ਪਿਛਲੀ ਲਾਈਟ ਵੀ ਟੁੱਟੀ, ਰਾਤੀ ਖਾਧੀ ਪੀਤੀ ਵਿੱਚ ਹਾਣ ਦੀ ਇਹ ਬੁਕਸਰ ਦੀ ਟੈਂਕੀ ਕੁੱਟੀ। ਉਹ ਮੇਰੇ ਬੁਕਸਰ ਦੀ ਇੰਨੀ ਠਾਠ ਕੁੜੇ, ਇੰਨੀ ਕੁੱਟ ਖਾ ਕੇ ਹਾਣ ਦੀ ਏ ਫਿਰ ਵੀ ਪਹਿਲੀ ਕਿੱਕ ਸਟਾਰਟ ਕੁੜੇ। ਨਾ ਕੱਚੇ ਰਾਹਾਂ ਵਿੱਚ ਦਬਦਾ ਏ, SATTA YOUNG ਕੱਢਦਾ ਏ ਤੁੱਕੀ, ਰਾਤੀ ਖਾਧੀ ਪੀਤੀ ਵਿੱਚ ਹਾਣ ਦੀ ਇਹ ਬੁਕਸਰ ਦੀ ਟੈਂਕੀ ਕੁੱਟੀ।
ਕਿਆ ਬਾਤ ਹੈ ਸੱਤੇ, ਬਹੁਤ ਵਧੀਆ ਗਾਣਾ ਕੀਤਾ। ਤੇ ਬਾਪੂ ਜੀ ਦੀ ਡੈਥ ਕਦੋਂ ਹੋਈ ਸੱਤੇ?
ਬਾਪੂ ਜੀ ਆਪਣੇ 2022 ਚ ਐਕਸਪਾਇਰ ਹੋ ਗਏ ਸੀ।
ਓਕੇ, ਤੇ ਤੈਨੂੰ ਲਿਖਣ ਦਾ ਸ਼ੌਂਕ ਉਦੋਂ ਤੋਂ ਜਾਗਿਆ?
ਹਾਂਜੀ। ਲਿਖਣ ਦਾ ਐਂ ਸੀ ਵੀ ਚਲੋ ਪਹਿਲਾਂ ਤਾਂ ਬਾਪੂ ਤਾਂ ਤੁਹਾਨੂੰ ਪਤਾ ਘਰ ਦੇ ਕਿੱਥੇ ਕਹਿੰਦੇ ਵੀ ਸਾਡਾ ਜਵਾਕ ਇਹ ਕੰਮ ਕਿੱਥੇ ਕਰ ਲੂ, ਉਹ ਕਹਿੰਦੇ ਕੁੜੀ ਆ ਮੈਂ ਕਾਪੀਆਂ ਭਰੀ ਜਾਂਦਾ, ਇਹਨੂੰ ਕੀ ਲਿਖਣਾ ਆਉਂਦਾ ਮੈਂ।
ਠੀਕ ਹੈ। ਹਾਂ ਹਾਂ।
ਤੇ ਚਲੋ ਉਹ ਤਾਂ ਹੁਣ ਮੇਰੀ ਮਾਂ ਵੇਖ ਮੈਨੂੰ ਸਪੋਰਟ ਕਰਦੀ ਹੈ।
ਠੀਕ ਹੈ।
ਹੁਣ ਮੈਂ ਸੁਣਾਉਣਾ ਮੰਮੀ ਸੁਣ ਤਾਂ ਲੈ, ਉਹ ਕਹੂ ਚੱਲ ਚੰਗਾ ਸੁਣਾ ਦੇ ਤੂੰ, ਮੈਨੂੰ ਪਤਾ ਹਟਣਾ ਤਾਂ ਹੈ ਨਹੀਂ।
ਓਕੇ। ਠੀਕ ਹੈ।
ਮੁੜ ਕੇ ਉਹ ਸੋਹਣਾ ਲਿਖ ਲਾ ਚੱਲ, ਕਹਿੰਦੀ ਜਾਂ ਤਾਂ ਤੈਨੂੰ ਦੇ ਚਾਰ ਪੈਸੇ ਵੀ ਬਣਾ, ਕੱਲਾ ਗੀਤ ਕਰੋ, ਮੈਨੂੰ ਮਾਵਾਂ ਕਹਿੰਦੀਆਂ ਹੁੰਦੀਆਂ।
ਠੀਕ ਹੈ। ਹਾਂ, ਮਾਵਾਂ ਕਹਿੰਦੀਆਂ ਹੁੰਦੀਆਂ।
ਮੈਂ ਕਿਹਾ ਚਲੋ ਕੋਈ ਨੀ, ਕਿਤੇ ਬਾਬੇ ਦੀ ਕਿਰਪਾ ਹੋਈ ਤਾਂ ਆਪਾਂ ਕੋਈ ਟੱਚ 'ਚ ਕਿਸੇ ਦੇ ਆ ਜਾਂਗੇ ਹੌਲੀ ਹੌਲੀ।
ਠੀਕ ਹੈ। ਹਾਂ, ਸੱਤੇ, ਕਿਸਾਨੀ ਅੰਦੋਲਨ 'ਚ ਵੀ ਤੇਰਾ ਬਹੁਤ ਸਾਥ ਸੀ ਹਨਾ?
ਤੇ ਹਾਂਜੀ, ਕਿਸਾਨੀ ਅੰਦੋਲਨ 'ਚ ਮੈਂ ਬਹੁਤ ਜ਼ਿਆਦਾ ਯੋਗਦਾਨ।
ਤੇਰੀਆਂ ਬਹੁਤ ਵੀਡੀਓ ਦੇਖੀਆਂ ਉਦੋਂ ਬਹੁਤ ਆਈਆਂ।
ਹਾਂਜੀ, ਬਹੁਤ ਜ਼ਿਆਦਾ, ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਉੱਥੇ ਸੰਘਰਸ਼ ਤੇ ਰਹੇ ਆ?
ਉੱਥੇ ਮੈਂ ਜੀ 6 ਮਹੀਨੇ ਲਗਾਤਾਰ ਲਾਏ ਸੀ, ਬਾਅਦ 'ਚ ਮੈਂ ਬਿਮਾਰ ਹੋ ਗਿਆ ਸੀ।
ਓਕੇ।
ਬਿਮਾਰ ਹੋਣ ਕਰਕੇ ਫਿਰ ਮੈਂ ਪਿੰਡ ਦੀ ਵਾਪਸੀ ਕਰਤੀ।
ਠੀਕ ਹੈ।
ਉਸ ਤੋਂ ਬਾਅਦ ਫਿਰ ਮੈਂ ਅੰਦੋਲਨ 'ਚ ਨਹੀਂ ਗਿਆ।
ਠੀਕ ਹੈ। ਸੱਤੇ, ਕੋਈ ਕਿਸਾਨੀ ਅੰਦੋਲਨ ਦੇ ਵੀ ਗਾਣਾ ਲਿਖਿਆ?
ਹਾਂ, ਦੇਖਿਆ ਸੀ। ਉਦੋਂ ਮੈਂ ਨਾ ਉੱਥੇ ਬੈਠਾ ਤੇ ਉੱਥੇ ਮੈਨੂੰ ਫੋਨ ਲਾਇਆ, ਕਹਿੰਦਾ ਸੱਤੇ ਕਿਵੇਂ ਐ, ਕੀ ਚੱਲਦਾ ਹੈ, ਮਾਸੀ ਮੂਸੀ ਸਾਰੇ ਫੋਨ ਆਏ।
ਠੀਕ ਹੈ।
ਬਾਅਦ 'ਚ ਜਦੋਂ ਬਿਮਾਰ ਹੋ ਗਿਆ, ਬਾਅਦ 'ਚ ਕਹਿੰਦੇ ਫੋਨ ਵੀ ਨਹੀਂ ਕੀਤਾ ਸੱਤਾ ਕਿਵੇਂ ਕਿਵੇਂ ਨਹੀਂ।
ਠੀਕ ਹੈ। ਠੀਕ ਹੈ।
ਉਦੋਂ ਫਿਰ ਮੈਂ ਲਾਇਆ ਸੀ, ਹਾਏ ਉਹ ਵੀ ਸੀਗਾ ਟਾਈਮ ਕਦੇ ਜਾਨੇ ਮੇਰੀ ਨੀ, ਮੁੰਡਾ ਟਿੱਕਰੀ ਬਾਰਡਰ ਤੇ ਹੀ ਪਾਉਂਦਾ ਬਾਚੀਆਂ, ਅੱਜ ਦੀ ਦਾਇਆ ਕਿ ਕੋਈ ਹਾਲ ਵੀ ਨਾ ਪੁੱਛੇ, ਕਦੇ ਫੋਨ ਉੱਤੇ ਫੋਨ ਲਾਉਂਦੀਆਂ ਸੀ ਮਾਸੀਆਂ। ਉਹ ਗੱਲ ਝੂਠ ਨਾ ਰਕਾਨੇ ਜਰਾ ਕਰੀ ਗੌਰ ਨੀ, ਝੂਠ ਨਾ ਰਕਾਨੇ ਜਰਾ ਕਰੀ ਗੌਰ ਨੀ, ਜਿਵੇਂ ਜੱਟ ਨਾਲ ਤੁਰੇ ਪਰੇਸ਼ਾਨ ਗੋਰੀਏ ਤੇ ਉਵੇਂ ਨਾਲ ਨਾਲ ਤੁਰੇ ਸਕਸੈਸ ਕੌਰ ਨੀ।
ਸੱਤੇ, ਤੇਰਾ RNAIT ਵਾਲਾ ਟੱਚ ਆ, ਤੇ ਕਦੇ RNAIT ਗਾਣਾ ਵੀਡੀਓ ਰਿਕਾਰਡ ਕਰਕੇ ਪਾਇਆ ਜਾਂ ਨਹੀਂ ਪਾਇਆ ਹਜੇ ਤੱਕ?
ਨਹੀਂ ਦੇਖੋ ਜੀ, ਆਪਣੇ ਦਾ ਵੈਸੇ ਮੇਰਾ ਫੇਵਰਟ ਸਿੰਗਰ ਵੈਸੇ ਆਰਨੇਤ ਹੀ ਹੈ, ਮੈਂ ਸੁਣਦਾ ਉਹਨੂੰ ਹੀ ਸੁਣਦਾ ਜ਼ਿਆਦਾ।
ਠੀਕ ਹੈ। ਤੇਰੀ ਲੁੱਕ ਵੀ ਉਦਾਂ ਦੀ ਹੈ।
ਹਾਂ, ਤੇ ਪਰ ਮੈਂ ਨਾ ਉਹਨੂੰ ਮਿਲਿਆ ਕਦੇ ਅਜੇ ਤੱਕ ਹਨਾ, ਨਾ ਹੀ ਆਪਣਾ ਕੋਈ ਉਹਦੇ ਨਾਲ ਟੱਚ ਹੈਗਾ।
ਠੀਕ ਹੈ।
ਤੇ ਵੈਸੇ ਸਿੰਗਰ ਸਾਡੇ ਰਿਸ਼ਤੇਦਾਰ ਹੈਗੇ ਆ, ਜਿਵੇਂ ਬਲਕਰਨ ਢਿੱਲੋਂ ਸਾਡਾ ਰਿਸ਼ਤੇਦਾਰ ਹੈ, ਉਹ ਮਾਨ ਨੂੰ ਗਾਣੇ ਲਿਖ ਕੇ ਦਿੰਦਾ ਉਹ, ਤੇ ਉਹ ਮੈਨੂੰ ਕਹਿੰਦਾ ਹੁੰਦਾ ਤੂੰ ਮੇਰੇ ਕੋਲ ਆ।
ਠੀਕ ਹੈ। ਠੀਕ ਹੈ। ਓਕੇ। ਓਕੇ। ਠੀਕ ਹੈ।
ਪਰ ਵੈਸੇ ਮੈਂ ਨਾ ਇੱਕ ਸ਼ਰਮ ਜਿਹੀ ਮਹਿਸੂਸ ਕਰਦਾ ਵੀ ਕਿਸੇ ਚੈਨਲ ਤੇ ਆਉਂ ਵੀ ਆ ਫਸਟ ਟਾਈਮ ਤੁਸੀਂ ਮੈਨੂੰ ਕਹਿਤਾ ਕਰਕੇ ਮੈਂ ਚਲੋ ਮੈਂ ਕਿਹਾ ਯਾਰ ਕਰ ਲੈਂਦੇ ਹਾਂ, ਪਰ ਮੈਂ ਫਿਰ ਵੀ ਆ ਮੈਕ ਮੂਹਰੇ ਨਾ ਮੇਰਾ ਐਂ ਥਰਕ ਹੀ ਜਾਂਦਾ, ਮੈਂ ਪੂਰੀ ਵਧੀਆ ਜਾਣੀ ਬੋਲ ਨਹੀਂ ਰਿਹਾ, ਪਹਿਲੀ ਵਾਰ ਮੈਕ ਮੂਹਰੇ ਆਇਆ ਮੈਂ।
ਠੀਕ ਹੈ।
ਤੇ ਵੈਸੇ ਮੈਨੂੰ ਐਂ ਹੈ ਮੈਂ ਆਪ ਹੀ ਲੈ ਕੇ ਆਪ ਹੀ ਗਾ ਕੇ ਜਾਂ ਆਪਦੇ ਆਪ ਨੂੰ ਸਕੂਨ ਦੇਣ ਵਾਲੀ ਗੱਲ ਹੈ।
ਠੀਕ ਹੈ। ਠੀਕ ਹੈ। ਜੇ ਸੱਤੇ ਪਤਾ ਕੀ ਆ, ਜੇ ਤੂੰ ਇੱਥੋਂ ਜਾਏਗਾ ਤਾਂ ਕੀ ਪਤਾ ਕਿਹਦੇ ਨਾਲ ਹੱਥ ਟੱਚ ਮਿਲ ਜਾਣਾ ਤੇਰਾ, ਹਨਾ?
ਹਾਂਜੀ ਹਾਂਜੀ, ਇਹ ਤਾਂ ਹੈ।
ਤੇ ਤੇਰਾ ਸ਼ੌਕ ਕੀ ਕੀ ਸੀ ਹੋਰ?
ਵੈਸੇ ਮੇਰੇ ਜ਼ਿੰਦਗੀ ਦਾ ਸਹੀ ਸ਼ੌਂਕ ਪਤਾ ਕੀ ਸੀ? ਮੈਂ writer ਰੂਟਰ ਦਾ ਮੈਨੂੰ ਕੋਈ ਸ਼ੌਂਕ ਨਹੀਂ, ਚਲੋ ਹੁਣ ਬਣ ਗਿਆ।
ਠੀਕ ਹੈ।
ਹੁਣ ਮੇਰਾ ਉਹ ਸ਼ੌਂਕ ਦਬਿਆ ਹੋਇਆ, ਕਿਉਂਕਿ ਇੱਕ ਤਾਂ ਏਜ ਸਿਆਣੀ ਬਣ ਗਈ ਆਪਣੀ।
ਠੀਕ ਹੈ।
ਮੈਨੂੰ ਸਟੰਟ ਦਾ ਸ਼ੌਂਕ ਸੀ, ਜਿਹੜਾ ਸਟੰਟ ਮੈਨ ਸਭ ਤੋਂ ਮੇਰਾ, ਹਾਂ ਬਾਈਕ ਸਟੰਟ ਜਿਹੜਾ ਮੇਰਾ ਮੇਨ ਮੁੱਦਾ ਸੀ ਉਹ ਸਟੰਟ ਹੀ ਸੀਗੇ ਬਸ ਇਕੱਲੇ।
ਓਕੇ, ਮਤਲਬ ਕਿ ਬਾਈਕ ਸਟੰਟ ਕਦੇ ਕੀਤੇ ਪਿੰਡ 'ਚ ਇਦਾਂ?
ਮੈਂ ਕੀ ਸਾਹ ਸਟੰਟ ਬਹੁਤ ਕੀਤੇ ਮੈਂ, ਯਾਨੀ ਕਿ ਉਹਨੇ ਨਹੀਂ ਹਾਈ ਲੈਵਲ ਤੇ ਕੀਤੇ, ਵੀ ਸ਼ੌਂਕ ਸੀਗਾ ਕਰਦਾ ਰਹਿੰਦਾ ਸੀ।
ਠੀਕ ਹੈ।
ਪਰ ਫਿਰ ਉੱਥੇ ਜਿਵੇਂ ਪਿੰਡਾਂ ਵਾਲੇ ਕਹਿੰਦੇ ਵੀ ਇਹ ਮਰੂਗਾ ਫਲਾਨਾ, ਉਹ ਚੀਜ਼ ਦੀ ਸ਼ਰਮ ਤੋਂ ਮੇਰੇ ਸ਼ੌਂਕ ਅਧੂਰੇ ਰਹਿ ਗਏ।
ਠੀਕ ਹੈ। ਹਾਂ। ਠੀਕ ਹੈ। ਠੀਕ ਹੈ। ਤੇ ਮਤਲਬ ਕਿ ਬਾਕੀ ਜਦੋਂ ਇੱਕ ਗਾਣਾ ਸੀ ਵਿਆਹ 'ਚ ਕੀ ਲਿਖਿਆ ਸੀ, ਹੈਬਿਟ ਗਾਣਾ, ਤੇ ਉਹ ਠੀਕ ਹੈ।
ਹਾਂਜੀ ਹਾਂਜੀ, ਉਹ ਅਸੀਂ ਐਂ ਡਰਾਈਵ ਕਰੀ ਜਾਂਦੇ ਸੀਗੇ ਤੇ ਮੈਂ ਖੈਰ ਆਪਣੇ ਘਰ ਦੇ ਆਪ ਨੂੰ ਕਹਿੰਦੇ ਵੀ ਨਸ਼ੇ ਪੱਤੇ ਤੋਂ ਦੂਰ ਰਹੋ, ਤੇ ਆਪਾਂ ਪਰ ਮਾਪਿਆਂ ਦੀ ਗੱਲ ਨਹੀਂ ਸੁਣਦੇ ਹਨਾ।
ਹਾਂ ਵੀ ਆਦਤਾਂ। ਠੀਕ ਹੈ।
ਤੇ ਉਹ ਫਿਰ ਮੈਂ ਲਿਖਿਆ ਸੀ, ਆਪਾਂ ਛੋਟੇ ਹੁੰਦੇ ਕਿੰਨੇ ਸਿਆਣੇ ਹੁੰਦੇ ਆ, ਬਾਅਦ ਚ ਆਪਾਂ ਕਹਿੰਦੇ ਆ।
ਠੀਕ ਹੈ। ਠੀਕ ਹੈ।
ਉਹਦੇ ਵੇਲੇ ਹਾਏ ਕਦੇ ਵੀ ਬਾਪ ਤੁਸੀਂ ਮਾਪਿਆਂ ਦਾ, ਅੱਜ ਮਾਪੇ ਕਰਦਾ ਤੰਗ ਕੁੜੇ, ਕਦੇ ਮਹਿੰਦੀ ਦੇ ਨਾਲ ਹੱਥਾਂ ਤੇ ਲਿਖਦੀ ਸੀ ਸੱਤਾ ਜੰਗ ਕੁੜੇ। ਮੇਰੀ ਬੀਬੇ ਅੜੀਕੇ ਘੜੀਆਂ ਨੂੰ ਕਦੇ ਸਿਰ ਤੋਂ ਪਾਣੀ ਵਾਰੂ ਨੀ, ਕਦੇ ਹੌਬੀ ਮੇਰੀ ਹੁੰਦੀ ਸੀ ਅੱਜ ਹੈਬਟ ਬਣ ਗਈ ਦਾਰੂ ਨੀ।
ਸੱਤੇ ਯੰਗ ਵਰਡ, ਸੱਤਾ ਯੰਗ, ਇਹ ਕਿਉਂ ਪਿਆ?
ਹਾਂਜੀ ਹਾਂਜੀ ਹਾਂਜੀ,
ਯੰਗ ਵਰਡ ਕਿਉਂ ਲਾਇਆ ਜਾਂਦਾ ਤੇਰੇ ਨਾਲ?
ਯੰਗ ਵਾਰਡ ਲਾਇਆ ਜਾਂਦਾ ਵੀ ਇੱਕ ਤਾਂ ਮੇਰੀ ਜਿਹੜੀ ਮੇਰੀ ਲੁੱਕ ਹੈ ਉਹਨੂੰ ਮੈਂ ਚੇਂਜ ਨਹੀਂ ਹੋਣ ਦਿੱਤਾ, ਵੀ ਲਗਾਤਾਰ 10-15 ਸਾਲਾਂ ਤੋਂ ਉਹੀ ਲੁੱਕ ਮੇਰੀ ਚੱਲ ਰਹੀ ਹੈ।
ਠੀਕ ਹੈ।
ਵੀ ਕਈ ਬੰਦੇ ਹੁੰਦੇ ਆ ਵੀ ਜਾਂ ਮੋਟੇ ਹੋ ਗਏ, ਪਤਲੇ ਹੋਏ, ਕਿਵੇਂ ਹੋ ਗਏ, ਤੇ ਬਾਕੀ ਇੱਕ ਬਣ ਤਣ ਕੇ ਰਹਿਣਾ ਮੇਰੇ ਸ਼ੌਂਕ ਹੀ ਹੈ ਮੈਨੂੰ ਪਹਿਲਾਂ ਤੋਂ ਹੀ, ਵੀ ਵਧੀਆ ਕੱਪੜੇ ਪਾ ਕੇ, ਭਲਾ ਮੈਂ ਬਾਹਰ ਜਾਣਾ, ਅੱਜ ਵੀ ਮੈਂ ਹੁਣ ਘਰੇ ਹਾਂ ਵੀ ਬਾਹਰ ਨੂੰ ਚੱਲਿਆ ਮੈਂ ਵੈਸੇ ਹੀ ਬਸ
ਠੀਕ ਹੈ। ਠੀਕ ਹੈ। ਮਤਲਬ ਕਿ ਤੇਰਾ ਸ਼ੁਰੂ ਤੋਂ ਪਹਿਰਾਵਾ ਆਈ ਆ ਵੀ ਮੈਂ ਬਣ ਠਣ ਕੇ ਰਹਿਣਾ।
ਖੈਰ ਹਾਂ ਵੀ ਮੈਂ ਇੱਕ ਤਾਂ ਜੋਬ ਬਾਹਰ ਕਰਦਾ ਕਿ ਅਫਸਰ ਨਾਲ ਵੀ ਕੱਪੜੇ ਮੇਰੇ ਵਧੀਆ ਪਾ ਕੇ ਜਾਂਦੇ ਸੀ, ਵੀ ਮੈਨੂੰ ਐਂ ਨਹੀਂ ਲੱਗਦਾ ਵੀ ਆਪਾਂ ਤਿਆਰ ਹੋਣਾ ਔਖਾ ਹੀ ਨਹੀਂ ਲੱਗਦਾ, ਵੀ ਮੈਂ ਤਿਆਰ ਹੁੰਦਾ ਹੀ ਹੁੰਦਾ ਬਸ।
ਠੀਕ ਹੈ। ਠੀਕ ਹੈ। ਠੀਕ ਹੈ। ਇੱਕ ਤਿਆਰੀ ਤੇ ਵੀ ਗਾਣਾ ਲਿਖਿਆ ਸੀ ਤੇਰਾ ਹੇਅਰ ਡਰੈਸਰ ਤੇ, ਬਹੁਤ ਸੋਹਣਾ ਗਾਣਾ ਸੀ ਉਹ।
ਉਹ ਲਿਖਿਆ ਸੀ ਜੀ, ਹਾਂ ਉਹ ਆਪਣਾ ਮੁੰਨਾ ਮਿਲਨ ਹੇਅਰ ਡਰੈਸਰ ਬਰਗਾੜੀ ਆਪਣੇ ਅੱਡੇ ਤੇ ਰਸਤੇ 'ਚ ਹੀ ਪੈਂਦਾ ਜਿਹੜਾ, ਉਹ ਤੇ ਲਿਖਿਆ ਸੀ।
ਤੇ ਉਹ ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ ਬੈਠ ਕੇ ਗਾਉਂਦੇ। ਠੀਕ ਹੈ। ਠੀਕ ਹੈ।
ਹਾਏ ਜਦੋਂ ਜਾਵੇਂਗੀ ਮਿਲਣ ਤੂੰ ਹੇਅਰ ਨੀ, ਤੇਰੀ ਫੁੱਲ ਕਰਨਗੇ ਕੇਅਰ ਨੀ, ਤੂੰ ਜਾਵੀਂ ਚਾਈ ਚਾਈ ਨੀ, ਅੱਗੇ ਮੁੰਨਾ ਮਿਲੂਗਾ ਨਾਈ ਨੀ, ਗੱਲ ਸੱਤੇ ਨੇ ਸਮਝਾਈ ਨੀ। ਐਵੇਂ ਨਾ ਕਿਧਰੇ ਡੋਲ ਜਾਵੀਂ, ਐਵੇਂ ਨਾ ਕਿਧਰੇ ਡੋਲ ਜਾਵੀਂ, ਸਲੂਨ ਚ ਰਸਤੇ ਵਿੱਚ ਹੈ ਪੈਂਦਾ, ਨਾਲੇ ਕੰਮ ਕਰਦਾ ਏ ਵਧੀਆ ਨੀ, ਨਾਲੇ ਪੈਸੇ ਥੋੜੇ ਲੈਂਦਾ।
ਦਿਮਾਗ 'ਚ ਮਤਲਬ comedy ਗਾਣੇ ਜਾਂ ਇਦਾਂ, ਇਹ ਮਤਲਬ ਤੈਨੂੰ ਸ਼ੁਰੂ ਤੋਂ ਸ਼ੌਂਕ ਸੀ ਜਾਂ ਮਤਲਬ ਕਿ ਤੈਨੂੰ ਐ ਮਤਲਬ ਦਿਮਾਗ ਤੇਰਾ ਕਹਿੰਦਾ ਮੈਂ comedy ਗਾਣੇ ਗਾਵਾਂ?
ਨਹੀਂ, ਮੈਂ ਸ਼ੌਕ ਤਾਂ ਮੈਨੂੰ ਪਹਿਲਾਂ ਤੋਂ ਵੀ ਹੈ ਨਹੀਂ ਸੀ, ਨਾ ਹੀ ਮੈਂ ਕੋਈ writer ਸੀਗਾ, ਐਵੇਂ ਕਹਿ ਦਿਆਂ।
ਠੀਕ ਹੈ।
ਆਹ 2022 ਤੋਂ ਬਾਅਦ ਕਿਤੇ ਮੈਂ ਪੈਨ ਪੁੰਨ ਝਰੀਟਾਂ ਚਾਰ ਮਾਰ ਲੈਂਦਾ ਸੀ ਕਾਪੀ ਤੇ, ਤੇ ਮੈਨੂੰ ਲੱਗਿਆ ਯਾਰ ਵੀ ਮੈਂ ਲਿਖ ਸਕਦਾ।
ਠੀਕ ਹੈ।
ਮੈਂ ਕਿਤਾਬਾਂ ਕਤੂਬਾਂ ਮੈਂ ਪੜ੍ਹਦਾ ਰਹਿੰਦਾ ਹਨਾ, ਉਹ ਪੜ੍ਹਨ ਵਿੱਚ ਕੋਈ ਨਾ ਕੋਈ ਸ਼ਬਦ ਨਾ ਮੈਂ ਕੈਚ ਕਰਦਾ ਵੀ ਇਹਨੂੰ ਇਹ ਲਿਖਿਆ ਜਾਵੇ।
ਤੇ ਘਰ 'ਚ ਇਕੱਲਾ ਸਹਿਯੋਗ ਮਾਂ ਦਾ ਹੀ ਸੀ ਜਾਂ ਹੋਰ ਵੀ ਕੋਈ ਭਰਾ ਭੈਣ ਭਰਾ ਕਹਿੰਦਾ ਸੀ ਤੂੰ ਗਾ, ਤੂੰ ਲਿਖ?
ਨਹੀਂ, ਭੈਣ ਭਰਾ ਤਾਂ ਮੇਰੇ ਸਾਰੇ ਵਧੀਆ, ਭਰਾ ਵੀ ਹੈ, ਭੈਣ ਵੀ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਮੈਂ ਗੀਤ ਲਿਖਦਾ ਜਾਂ ਨਹੀਂ ਲਿਖਦਾ।
ਠੀਕ ਹੈ।
ਵੀ ਹੁਣ ਮੇਰੀ ਮਾਂ ਨੂੰ ਪਤਾ ਹੈ ਵੀ ਚਲੋ ਇਹ ਲਿਖ ਲੁਖ ਲੈਂਦਾ ਨਾ।
ਠੀਕ ਹੈ।
ਤੇ ਮਾਂ ਤਾਂ ਮੇਰੀ ਕਹਿੰਦੀ ਵੀ ਜਿਹੜਾ ਵੀ ਤੂੰ ਕਿੱਤਾ ਕਰਨਾ ਉਹਨੂੰ ਇੱਕ ਦਿਮਾਗ 'ਚ ਲੈ ਕੇ ਚੱਲ ਹਨਾ। ਇਹ ਨਹੀਂ ਵੀ ਮੈਂ ਕਹਿੰਦਾ ਗਾਣੇ ਲਿਖਦਾ, ਮੁੜ ਕੇ ਮੈਂ ਕਹਿੰਦਾ ਮੈਂ ਸਟੰਟ ਕਰਨੇ, ਫਿਰ ਮੈਂ ਕਹਿੰਦਾ ਮੈਂ ਸਿੰਗਰ ਬਣਨਾ।
ਠੀਕ ਹੈ।
ਉਹ ਬੰਦੇ ਵਿੱਚ ਇੱਕ ਕਲਾ ਹੁੰਦੀ ਵੀ ਮੈਂ ਆਹੀ ਕੰਮ ਕਰਨਾ ਹੈ, ਵੀ ਆਪਾਂ ਉਸ ਤੇ ਕੰਮ ਕਰਾਂਗੇ ਤੇ ਫਿਰ ਆਪਾਂ ਲਿਖਣ ਦੇ ਵਿੱਚ ਕੋਈ ਦਿੱਕਤ ਨਹੀਂ।
ਹਾਂ ਹਾਂ ਹਾਂ। ਹੁਨਰ ਹੁਨਰ, ਹਾਂ ਹਾਂ। ਤੇ ਸੱਤੇ ਕੋਈ ਭਾਵੁਕ ਹੋ ਕੇ ਬਾਪੂ ਦੇ ਗੀਤ ਲਿਖਿਆ ਹੋਵੇ?
ਭਾਵ ਕਹੋਗੇ ਹਾਂ, ਬਾਪੂ ਤੇ ਲਿਖਿਆ ਸੀ ਜਦੋਂ ਬਾਪੂ ਦੀ ਡੈਥ ਹੋਈ ਮੇਰੇ ਦੀ।
ਕਿਉਂਕਿ ਬਾਪੂ ਸਾਰਾ ਕੁਝ ਹੁੰਦਾ ਨਾ ਜ਼ਿੰਦਗੀ 'ਚ।
ਹਾਂਜੀ ਹਾਂਜੀ, ਜਦੋਂ ਬਾਪੂ ਦੀ ਡੈਥ ਹੋਈ ਫਿਰ ਉਦੋਂ ਮੈਂ ਗਾਣਾ ਸੁਣ ਲਿਖੀ। ਉਦੋਂ ਪਤਾ ਕੀ ਸੀ, ਉਦੋਂ ਮੇਰੇ ਨਾਲ ਕਈ ਸਿੱਟੇ ਵਾਪਰੇ। ਮੇਰੀ ਗਰਲਫ੍ਰੈਂਡ ਵੀ ਸੀਗੀ, ਉਹ ਕੈਨੇਡਾ ਚਲੀ ਗਈ ਸੀ ਤੇ ਮਾਂ ਮੇਰੀ ਟੈਨਸ਼ਨਾਂ ਵਿੱਚ ਸੀ, ਬਾਪੂ ਦੀ ਡੈਥ ਹੋ ਗਈ, ਕਬੀਲਦਾਰੀ ਵੱਡੀ ਸੀ।
ਓਕੇ। ਠੀਕ ਹੈ। ਠੀਕ ਹੈ। ਠੀਕ ਹੈ।
ਫਿਰ ਮੈਂ ਉਦੋਂ ਟੁੱਟ ਜੇ ਗਿਆ ਸੀ।
ਠੀਕ ਹੈ।
ਉਦੋਂ ਫਿਰ ਲਿਖੀ, ਹਾਏ ਘਰ ਸੁੰਨਾ ਸੁੰਨਾ ਲੱਗਦਾ ਏ, ਹਰ ਸੁੰਨੀ ਹੋ ਗਈ ਥਾਂ ਮੇਰੀ, ਮੇਰਾ ਬਾਪੂ ਤੁਰ ਗਿਆ ਦੁਨੀਆ ਤੋਂ ਤੇ ਵਿੱਚ ਟੈਨਸ਼ਨਾਂ ਮਾਂ ਮੇਰੀ, ਜਿਹਨੂੰ ਜਾਨੋਂ ਵੱਧ ਕੇ ਚਾਹਿਆ ਸੀ ਹੋ ਗਈ ਪਰਦੇਸਣ ਨਾਰ ਕੁੜੇ, ਜੇ ਕਿਰਪਾ ਹੋ ਗਈ ਮਾਲਕ ਦੀ ਕਦੇ ਬਣ ਜਾਂਗੇ ਸਟਾਰ ਕੁੜੇ। ਵੈਸੇ Song ਦਾ ਪਹਿਲਾ ਟੱਪਾ ਇਹ ਸੀ, ਉਹ ਨਾ ਮੈਂ ਕਰੀ ਪਲੱਸ 2 ਸੋਹਣੀਏ, ਨਾ ਮੈਂ ਬਾਹਲਾ ਪੜਿਆ, ਸਿਵੀਆ ਤਾਂ 10ਵੀਂ ਪਾਸ ਕੁੜੇ ਤੂੰ ਬੀਐਡ ਕੋਰਸ ਕਰਿਆ, ਨਾ ਸੱਤ ਕਨਾਲਾਂ ਆਉਂਦੀਆਂ ਨੇ ਨਾ ਆਉਂਦੇ ਕਿੱਲੇ ਚਾਰ ਕੁੜੇ, ਜੇ ਕਿਰਪਾ ਹੋ ਗਈ ਮਾਲਕ ਦੀ ਕਦੇ ਬਣ ਜਾਂਗੇ ਸਟਾਰ ਕੁੜੇ।
ਠੀਕ ਹੈ।
ਹਾਏ ਕਦੇ ਸ਼ਹਿਰ ਤੇਰੇ ਵਿੱਚ ਹਾਣ ਦੀ ਏ ਘੁੰਮਦੀ ਸੀ ਸਾਡੀ ਡਾਕਟਰ ਨੀ, ਇੱਕ ਤੇਰੇ ਕਰਕੇ ਛੱਡਤਾ ਨੀ ਮੇਰਾ ਯਾਰ ਸੀ ਰਿੰਕੂ ਮਾਸਟਰ ਨੀ, ਕਦੇ ਕੱਲੀ ਬਹਿ ਕੇ ਸੋਚੀ ਨੀ ਸਾਡੇ ਕਿਉਂ ਨੀ ਮਿਲੇ ਵਿਚਾਰ ਕੁੜੇ, ਜੇ ਕਿਰਪਾ ਹੋ ਗਈ ਮਾਲਕ ਦੀ ਕਦੇ ਬਣ ਜਾਂਗੇ ਸਟਾਰ ਕੁੜੇ।
ਠੀਕ ਹੈ। ਕਿਆ ਬਾਤ ਹੈ ਸੱਤੇ ਯਾਰ, ਬਹੁਤ ਹੀ ਵਧੀਆ ਲਿਖਤਾ। ਤੇ ਕਦੇ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਜ਼ੋਰ ਨਹੀਂ ਪਾਇਆ ਵੀ ਆਪਾਂ ਰੀਲ ਬਣਾ ਕੇ ਕੀ ਚੱਲੀਏ ਜਾਂ ਕੁਛ ਕੀਤੀ ਹੈ?
ਬਾਈ ਯਾਰ ਜੀ ਤਾਂ ਮੇਰਾ ਕਰਦਾ ਹੁੰਦਾ ਮੈਨੂੰ ਗਾਵਾਂ, ਪਰ ਮੈਂ ਸੰਗ ਮੈਨੂੰ ਬਹੁਤ ਲੱਗਦੀ, ਮੈਨੂੰ ਐਂ ਹੁੰਦਾ ਵੀ ਪਤਾ ਨਹੀਂ ਕਿਹੋ ਜਿਹੇ ਕਮੈਂਟ ਆਉਣਗੇ ਹਨਾ, ਕੋਈ ਲੋਕ ਬੁਰੇ ਬੁਰੇ ਕਮੈਂਟ ਕਰਨਗੇ, ਫਿਰ ਮੇਰਾ ਮਾਈਂਡ ਹੋਰ ਹਿਸਾਬ ਦਾ ਨਾ ਗੁੱਸੇ ਵਾਲਾ।
ਹਾਂ। ਠੀਕ ਹੈ। ਤੇ ਕੋਈ ਸੋਸ਼ਲ ਮੀਡੀਆ ਤੇ ਬਣਾਇਆ ਪੇਜ ਤੁਸੀਂ ਜਾਂ ਨਹੀਂ ਬਣਾਇਆ?
ਮੇਰਾ ਸੱਤੇ ਜੰਗ ਦੀ ਆਈਡੀ ਹੈਗੀ ਵੈਸੇ ਇੰਸਟਾਗ੍ਰਾਮ ਤੇ, ਮੈਂ ਵੈਸੇ ਰੀਲਾਂ ਪਾ ਦਿੰਦਾ, ਵੀਡੀਓ ਬਣਾ ਕੇ ਆਪਦੀਆਂ ਗਾਣੇ ਗੁਣੇ ਜਿਵੇਂ ਐਂ ਗਾ ਕੇ ਨਹੀਂ ਖੁਦ ਪਾਏ ਵੀ ਕਿਸੇ ਦੇ ਗਾਣੇ ਆਪਾਂ ਗੀਤ ਨਹੀਂ ਲਾਉਂਦੇ ਆਪਣੀ ਵੀਡੀਓ ਤੇ, ਉਸ ਤਰ੍ਹਾਂ ਮੈਂ ਪਾ ਦਿੰਦਾ।
ਠੀਕ ਹੈ।
ਵੈਸੇ ਆਈਡੀ ਚੱਲਦੀ ਮੇਰੀ, ਮੇਰਾ ਫੋਲੋਵਰ ਵੀ 5000 ਹੈਗਾ, ਪਰ ਮੈਂ ਸਪੈਸ਼ਲ ਆ ਬੈਗ ਤੇ ਪਹਿਲੀ ਵਾਰ ਆਇਆ ਮੈਂ ਜਿਵੇਂ ਸਟੂਡੀਓ ਵਿੱਚ ਪਹਿਲਾਂ, ਮੈਂ ਸੰਗ ਬਹੁਤ ਲੱਗਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਤਾਂ ਦੋਸਤੋ, ਇਹ ਸੀ SATTA YOUNG। ਤਾਂ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਹੈ SATTA YOUNG ਨਾਂ ਤੇ ਨਾ ਬਈ, ਸੱਤਾ ਸਿਵੀਆ ਤੇ SATTA YOUNG ਨਾਂ ਤੇ ਇੰਸਟਾਗ੍ਰਾਮ ID ਆ, ਤਾਂ ਤੁਸੀਂ ਜ਼ਰੂਰ ਇਹਨੂੰ ਫੋਲੋ ਕਰਿਓ।
ਹਾਂਜੀ, ਸੱਤਾ ਸਿਵੀਆ ਵੀ, SATTA YOUNG ਵੀ ਹੈ।
ਤਾਂ ਤੁਸੀਂ ਇਹ podcast ਵੀ ਜ਼ਰੂਰ ਦੇਖਿਓ ਇਹਨਾਂ ਦੀ, ਤਾਂ ਕਿ ਇਹ ਇਹਨਾਂ ਨੂੰ ਕਿਸੇ ਸਿੰਗਰ ਤੱਕ ਅਪਰੋਚ ਕੀਤੀ ਹੋਵੇ। ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਐਂਡ ਤੇ।